ਸ਼੍ਰੀ ਅਕਾਲ ਜੀ, ਕਿਵੇਂ ਰਹੀ ਫਿਲਮ ਜੀ?
ਬਹੁਤ ਵਧੀਆ ਸਰ, ਬਹੁਤ ਵਧੀਆ।
ਸ਼ੂਟਿੰਗ ਟਾਈਮ ਕਿਵੇਂ ਰਿਹਾ ਸਰ?
ਸ਼ੂਟਿੰਗ ਟਾਈਮ ਤਾਂ ਮਤਲਬ ਪਤਾ ਹੀ ਨਹੀਂ ਲੱਗਿਆ, ਦਿਨ ਨਿਕਲ ਗਏ ਜੀ। 23 24 ਦਿਨ ਸੀਗੇ ਤੇ ਇੱਥੇ ਜਿਵੇਂ ਜੁੜ ਕੇ ਜਦੋਂ ਫਿਲਮ ਪੂਰੀ ਦੇਖੀ ਤਾਂ ਨਜ਼ਾਰਾ ਆਇਆ। ਮਤਲਬ ਇੱਕ ਵੀ ਜਗ੍ਹਾ ਤੇ ਇਹ ਨਹੀਂ ਲੱਗਦਾ ਵੀ ਫਿਲਮ ਕਿੱਧਰ ਗਈ ਕਿੱਧਰ ਗਈ, ਪੂਰਾ ਨੱਕੋ ਨੱਕ ਕੰਮ।
ਆਡੀਅੰਸ ਦਾ ਕਿਵੇਂ ਲੱਗਿਆ ਰਿਸਪੌਂਸ?
ਆਡੀਅੰਸ ਦਾ ਬਹੁਤ ਵਧੀਆ ਜੀ, ਬਹੁਤ ਵਧੀਆ। ਹਾਸੇ ਔਰ ਤਾੜੀਆਂ ਮਾਰੀਆਂ ਤੇ ਐਂਡ ਤੇ ਜਿਹੜਾ ਨਮ ਵੀ ਹੋਈਆਂ ਅੱਖਾਂ, ਮੇਰੀਆਂ ਵੀ ਹੋਈਆਂ। ਮਤਲਬ ਮਾਹੀ ਮੈਮ ਨੇ ਕਿਆ ਕੰਮ ਕੀਤਾ ਹੈ, ਬਹੁਤ ਸੋਹਣਾ ਤੇ ਨਜ਼ਾਰਾ ਆਇਆ ਜੀ ਕੰਮ ਕਰਕੇ। ਬਾਕੀ ਦੁੱਲਾ ਵੀਰ ਤਾਂ ਹੈ ਹੀ ਆਪਣਾ।
ਇਹ ਜੇ ਦੋਸਤਾਂ ਬਾਰੇ ਕਹੇ ਕੀ ਕਹੋਗੇ ਜੇ ਤੁਸੀਂ?
ਦੋਸਤ ਤਾਂ ਬਈ ਇਹੋ ਜਿਹੇ ਹੋਣੇ ਨਹੀਂ ਚਾਹੀਦੇ ਵੈਸੇ, ਚਲੋ ਰੀਅਲ ਲਾਈਫ 'ਚ ਤਾਂ ਨਹੀਂ ਹੋਣੇ ਚਾਹੀਦੇ, ਚਲੋ ਮਜ਼ਾਕ ਸੀਗਾ, ਐਵੇਂ ਭੰਬੜ ਭੂਸਾ ਬਾਹਲਾ ਪੈ ਜਾਂਦਾ ਐਵੇਂ ਹੀ। ਫਿਲਮ।
ਇੱਕ ਗੱਲ ਹੈ, ਤੁਸੀਂ ਬੜੀ ਛੇਤੀ ਪੰਜਾਬੀ ਫਿਲਮਾਂ ਦੇ Johnny Lever ਬਣਨ ਜਾ ਰਹੇ ਹੋ।
ਬਸ ਬਸ ਮਾਰੇ, ਬਸ ਬਸ ਮਾਰੇ, ਬਸ ਦੁਆਵਾਂ ਨੇ ਤੁਹਾਡੀਆਂ। ਔਰ ਜਿੰਨੇ ਵੀ ਮੇਰੇ ਸਰੋਤੇ ਦੇਖ ਰਹੇ ਨੇ, ਸ਼ੁੱਕਰਵਾਰ ਨੂੰ ਜਿਹੜੀ ਆ 99 ਰੁਪਏ ਜਿਹੜੀ ਆ ਟਿਕਟ ਦਾ ਰੇਟ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਉਹ ਕਰ ਦਿੱਤਾ ਗਿਆ ਤੇ ਮੇਰੇ ਵਰਗੇ ਵੀਰ ਵੀ ਜਿਹੜੇ ਜਾ ਕੇ ਦੇਖ ਸਕਦੇ ਨੇ।
ਅੱਗੇ ਵੀ ਕਰੋਗੇ ਫਿਲਮ?
ਅੱਗੇ ਵੈਸੇ ਕੋਈ ਆਬਵੀਅਸ ਹੀ ਗੱਲ ਆ ਬਾਈ ਜੀ, ਮੈਂ ਕਰੂੰਗਾ, ਮੈਂ ਇਹ ਤਾਂ ਕਹਿ ਨਹੀਂ ਸਕਦਾ ਵੀ ਮੇਰਾ ਵਿਚਾਰ ਨਹੀਂ।
ਨਾ ਜੀ ਨਾ, ਹੈਗੇ।